Kranti TV ਦੇਖ ਰਹੇ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਗੁਰਦੇਵ। ਅੱਜ ਅਸੀਂ ਪਹੁੰਚੇ ਹਾਂ ਜਿਹੜੇ ਸਮਾਜ ਸੇਵੀ ਨੇ ਡਾਕਟਰ Satish Suman ਜੀ। ਡਾਕਟਰ ਸਾਹਿਬ ਚੌਵੀ ਜਥੇਬੰਦੀਆਂ ਨੂੰ ਮਿਲਾ ਕੇ ਕਹਿ ਰਵਿਦਾਸ ਚਮਾਰਾ ਦੇ ਪ੍ਰਧਾਨ ਹਨ। ਅਸੀਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ, ਜੋ ਕਿ ਕਈ ਦਿਨਾਂ ਤੋਂ ਇਹ ਵਿਵਾਦ ਚੱਲ ਰਿਹਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਤੇ ਗੁਰੂ ਦੇ ਵਿੱਚ ਬਹੁਤ ਜ਼ਿਆਦਾ ਵਿਵਾਦ ਚੱਲ ਰਿਹਾ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਨੂੰ ਜੈ ਭੀਮ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੀ ਤੁਸੀਂ ਸਾਨੂੰ ਦੱਸੋ ਕਿ ਜਿਹੜਾ ਇਹ ਵਿਵਾਦ ਚੱਲ ਰਿਹਾ, ਇੱਕ ਪੱਤਰ ਨਿਕਲਿਆ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿਣਾ ਚਾਹੀਦਾ, ਗੁਰੂ ਨਹੀਂ ਕਹਿਣਾ ਚਾਹੀਦਾ। ਤੁਸੀਂ ਆਪਣੇ ਵਿਚਾਰ ਦੱਸੋ ਜੀ।
ਦੇਖੋ, ਪਿਛਲੇ ਦਿਨੀ ਜੋ ਅਕਾਲ ਤਖਤ ਤੋਂ ਪੰਜਵੇਂ ਮਹੀਨੇ ਦੀ ਤੇਰਾਂ ਤਰੀਕ ਨੂੰ ਚਿੱਠੀ ਅਕਾਲ ਤਖਤ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ ਵੱਲੋਂ ਚਿੱਠੀ ਜਾਰੀ ਕੀਤੀ ਗਈ ਹੈ, ਔਰ ਉਹਦੇ ਵਿੱਚ ਸਮੁੱਚੇ ਵਰਲਡ ਦੇ ਜਿੰਨੇ ਵੀ ਕੀਰਤਨੀਏ ਜਥੇ ਆ, ਜਿੰਨੇ ਵੀ ਕਥਾਵਾਚਕ ਆ, ਜਿੰਨੇ ਵੀ ਰਾਗੀ ਸਿੰਘ ਆ, ਜਿੰਨੇ ਵੀ ਢਾਡੀ ਸਿੰਘ ਆ, ਉਹਨਾਂ ਸਾਰਿਆਂ ਨੂੰ ਹੁਕਮਨਾਮਾ ਜਾਰੀ ਕੀਤਾ ਗਿਆ ਕਿ ਤੁਸੀਂ ਕਥਾ ਕਰਦਿਆਂ, ਕੀਰਤਨ ਕਰਦਿਆਂ, ਵਾਰਾਂ ਗਾਉਂਦਿਆਂ ਹੋਇਆਂ, ਜਾਪ ਬਾਣੀ ਦਾ ਜਾਪ ਕਰਦਿਆਂ ਹੋਇਆਂ, ਜਿੰਨੀ ਵੀ ਭਗਤਾਂ ਦੀ ਬਾਣੀ ਜਿਨ੍ਹਾਂ ਨੂੰ ਕਿਹਾ ਜਾਂਦਾ ਵੀ ਉਹਨਾਂ ਨੂੰ ਤੁਸੀਂ ਭਗਤ ਕਹਿ ਕੇ ਸੰਬੋਧਨ ਕਰਨਾ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਕਿਉਂਕਿ ਇੱਕ ਪਾਸੇ ਆਪਾਂ ਕਹਿੰਦੇ ਆ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੇ ਉਹ ਗੁਰੂਆਂ ਦੀ ਦੇਹ ਆ, ਉਹਦੇ ਵਿੱਚ ਜਿੰਨੇ ਵੀ ਮਹਾਂਪੁਰਸ਼ਾਂ ਦੀ ਬਾਣੀ ਆ, ਆਪਾਂ ਉਹ ਸਾਰੇ ਆਟੋਮੈਟਿਕਲੀ ਗੁਰੂ ਹੋ ਜਾਂਦੇ ਆ। ਸੋ ਉਹਨਾਂ ਨੂੰ ਗੁਰੂ ਕਹਿਣਾ ਚਾਹੀਦਾ। ਜਿਹੜੀ ਇਹ ਭਗਤ ਕਹਿਣ ਦੀ ਮਨਸ਼ਾ ਜ਼ਾਹਰ ਕਰਦੇ ਆ, ਉਹ ਸਾਰੀ ਦੀ ਸਾਰੀ ਇੱਕ ਸੌੜੀ ਸਿਆਸਤ ਜਾਂ ਇੱਕ ਜਾਤ ਪਾਤ, ਮਨਾਂ ਦੇ ਅੰਦਰ ਹੰਕਾਰ ਫਸਿਆ ਹੋਇਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਸਦਨਾ ਜੀ, ਸਤਿਗੁਰੂ ਸੈਣ ਜੀ, ਸਤਿਗੁਰੂ ਤਰਲੋਚਨ ਜੀ, ਸਤਿਗੁਰੂ ਧੰਨਾ ਜੀ, ਉਹਨਾਂ ਨੂੰ ਉਹ ਗੁਰੂ ਕਹਿਣ ਦੇ ਲਾਇਕ ਹੀ ਨਹੀਂ ਸਮਝਦੇ। ਲੇਕਿਨ ਇਹ ਬਹੁਤ ਜ਼ਿਆਦਾ ਗਲਤ ਗੱਲ ਹੈ, ਕਿਉਂਕਿ ਬਾਣੀ ਵਿੱਚ ਬਖਿਆਨ ਹੈ। ਪੰਜਵੇਂ ਪਾਤਸ਼ਾਹ ਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਠਾਕੁਰ ਦਾ ਰੁਤਬਾ ਦਿੱਤਾ, ਇੱਕ ਰੱਬ ਰੱਬ ਦਾ ਰੁਤਬਾ ਦਿੱਤਾ। ਤੋ ਜੇਕਰ ਗੁਰੂ ਮਹਾਰਾਜ ਜੀ ਨੇ ਰੱਬ ਦਾ ਰੁਤਬਾ ਦਿੱਤਾ, ਉਹ ਕਹਿੰਦੇ ਆ ਕਿ ਬਾਣੀ ਵਿੱਚ ਲਿਖਿਆ ਭਗਤ ਰਵਿਦਾਸ ਜੀ ਕੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ, ਉਸ ਤੋਂ ਕਾਫੀ ਸਮਾਂ ਪਹਿਲਾਂ ਇਸ ਸੰਸਾਰ ਤੋਂ ਜਾ ਚੁੱਕੇ ਸਨ। ਗੁਰੂ ਰਵਿਦਾਸ ਮਹਾਰਾਜ ਜਾਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ, ਔਰ ਜਦੋਂ ਲਿਖਿਆ ਗਿਆ ਔਰ ਪੰਜਵੇਂ ਪਾਤਸ਼ਾਹ ਲਿਖਾਉਂਦੇ ਆ, ਜਦੋਂ ਲਿਖਿਆ ਉੱਥੇ ਇੱਕ ਰੈਫਰੈਂਸ ਲਿਖਿਆ ਕਿ ਬਾਣੀ ਭਗਤ ਰਵਿਦਾਸ ਜੀ ਕੀ ਰੈਫਰੈਂਸ ਲਿਖਿਆ, ਨਾ ਕਿ ਭਗਤ। ਜੇ ਭਗਤ ਵੀ ਆ, ਭਗਤ ਉਹ ਅਕਾਲ ਪੁਰਖ ਪਰਮਾਤਮਾ ਦੇ ਆ, ਸਾਡੇ ਨਹੀਂ। ਇਸ ਕਰਕੇ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਭਾਈ ਇਹੋ ਜਿਹੀਆਂ ਰਾਜਨੀਤੀਆਂ, ਇਹੋ ਜਿਹੀ ਮਨਾਂ ਦੇ ਵਿੱਚ ਜਾਤ ਪਾਤ, ਇਹੋ ਜਿਹੀ ਮਨਾਂ ਵਿੱਚ ਈਰਖਾ ਬੰਦ ਕਰ ਦਿਓ।
ਨਹੀਂ ਤਾਂ ਸਮਾਜ ਦੇ ਅੰਦਰ ਜਿਹੜੀ ਰੋਹ ਦੀ ਲਹਿਰ ਚੱਲੀ ਹੈ, ਇਹ ਇੱਕ ਨਾ ਇੱਕ ਦਿਨ ਬਿਲਕੁਲ ਇੱਕ ਵੱਖਰੀ ਹੋ ਜਾਵੇਗੀ। ਜਿਵੇਂ ਕਿ ਪਹਿਲਾਂ ਇਹਨਾਂ ਨੇ ਜਾਤ ਪਾਤ ਕੀਤੀ ਹੈ, ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਅੱਜ ਤੱਕ ਕਦੀ ਵੀ ਕੋਈ ਯਾਦਗਾਰ ਸ਼੍ਰੋਮਣੀ ਕਮੇਟੀ ਵੱਲੋਂ ਅੱਜ ਤੱਕ ਨਹੀਂ ਬਣਾਈ ਗਈ, ਔਰ ਨਾ ਹੀ ਸ਼੍ਰੋਮਣੀ ਕਮੇਟੀ ਵੱਲੋਂ ਅੱਜ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਨਾਂ ਤੇ ਸਕੂਲ, ਕਾਲਜ, ਯੂਨੀਵਰਸਿਟੀ ਜਾਂ ਕੋਈ ਗੁਰੂ ਘਰ ਅੱਜ ਤੱਕ ਉਸਾਰਿਆ ਗਿਆ। ਆਪਾਂ ਦੂਰ ਕੀ ਜਾਣਾ, ਕੋਲ ਸੁਲਤਾਨਪੁਰ ਲੋਧੀ ਹੈ। ਸੁਲਤਾਨਪੁਰ ਲੋਧੀ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਔਰ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਮਿਲਣੀ ਹੋਈ ਆ, ਔਰ ਮਿਲਣੀ ਹੋਈ ਉੱਥੇ ਸੰਤ ਘਾਟ ਬਣਿਆ ਹੋਇਆ, ਔਰ ਅੱਜ ਤੱਕ ਉਸ ਸੰਤ ਘਾਟ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਨਹੀਂ ਉਹਨਾਂ ਨੇ ਦਿੱਤਾ। ਅਸੀਂ ਇਹ ਵੀ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਹਾਂ ਕਿ ਭਾਈ ਜੇਕਰ ਤੁਸੀਂ ਦੇਸ਼ ਦੇ ਅੰਦਰ, ਪੂਰੀ ਦੁਨੀਆ ਦੇ ਅੰਦਰ ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਕਪੂਰਥਲਾ ਦੇ ਅੰਦਰ ਸੁਲਤਾਨਪੁਰ ਲੋਧੀ ਵਿਖੇ ਜਲਦੀ ਤੋਂ ਜਲਦੀ ਜੋ ਸੰਤ ਘਾਟ ਹੈ ਉਸ ਦਾ ਨਾਮ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਤੇ ਕਰ ਦਿੱਤਾ ਜਾਵੇ, ਤਾਂ ਜੋ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਬਣੀ ਰਹੇ।
kranti tv ਦੇ ਸਾਥੀ ਇਹ ਵੀ ਜਾਣਨਾ ਚਾਹੁੰਦੇ ਆ, ਜੋ ਕਿ ਫਗਵਾੜਾ ਵਿੱਚ ਇੱਕ ਮੀਟਿੰਗ ਹੋਈ ਸੀ, ਇਸੇ ਕਰਕੇ ਇਹ ਵਿਵਾਦ ਕਰਕੇ ਵੀ ਇਹਨੂੰ ਹੱਲ ਕੀਤਾ ਜਾਵੇ, ਕੋਈ ਮਸਲਾ ਹੱਲ ਕੀਤਾ ਜਾਵੇ। ਇੱਕ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜੋ ਗੁਰੂ ਘਰ ਚੱਕ ਹਕੀਮ ਬਣਿਆ ਹੋਇਆ, ਉੱਥੇ ਮੀਟਿੰਗ ਹੋਈ ਸੀ ਅਤੇ ਉੱਥੇ ਆਪਾਂ ਨੂੰ ਕੀ ਸਿੱਟਾ ਨਿਕਲਿਆ, ਇਹਦੇ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ ਜੀ।
ਦੇਖੋ, ਜਿਹੜੀ ਤਿੰਨ ਤਰੀਕ ਦੀ ਮੀਟਿੰਗ ਹੋਈ ਆ, ਤਿੰਨ ਤਰੀਕ ਦੀ ਮੀਟਿੰਗ ਸਤਿਗੁਰੂ ਰਵਿਦਾਸ ਮਹਾਰਾਜ ਚਰਨ ਛੋਹ ਪ੍ਰਾਪਤ ਧਰਤੀ ਚੱਕ ਹਕੀਮ ਸਤਿਗੁਰੂ ਰਵੀ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਹੋਈ ਆ। ਉੱਥੇ ਜਿੰਨੇ ਵੀ ਸੰਤ ਮਹਾਂਪੁਰਸ਼ ਆਏ ਆ, ਸਾਰੇ ਸੰਤ ਮਹਾਂਪੁਰਸ਼ ਔਰ ਜਿੰਨੀਆਂ ਵੀ ਜਥੇਬੰਦੀਆਂ ਉੱਥੇ ਇਕੱਤਰਿਤ ਹੋਈਆਂ, ਉਹਨਾਂ ਸਾਰੀਆਂ ਨੇ ਇੱਕ ਮਤ ਹੋ ਕੇ ਜ਼ੀਰੋ ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਦੇ ਉੱਤੇ ਭਗਤ ਕਹਿਣਾ ਸਵੀਕਾਰ ਕਰਾਂਗੇ। ਜੇਕਰ ਹੰਡਰਡ ਪਰਸੈਂਟ ਲੋਕ ਇਕੱਠੇ ਹੋਏ ਆ ਤਾਂ ਹੰਡਰਡ ਵਨ ਪਰਸੈਂਟ ਇੱਕ ਮਤ ਰਾਏ ਸੀ ਸਾਰਿਆਂ ਦੀ ਕਿ ਸਾਡਾ ਰਹਿਬਰ, ਸਾਡਾ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆ, ਔਰ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੀ ਕਹਾਂਗੇ ਔਰ ਕਹਾਵਾਂਗੇ। ਅਗਰ ਜੇਕਰ ਕੋਈ ਸਟੇਜ ਦੇ ਉੱਤੇ ਰਾਗੀ ਸਿੰਘ, ਢਾਡੀ ਸਿੰਘ ਜਾਂ ਕਥਾਵਾਚਕ ਜਾਂ ਕੋਈ ਬਾਣੀ ਦਾ ਜਾਪ ਕਰਦਿਆਂ ਕੋਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿ ਕੇ ਸੰਬੋਧਨ ਕਰਦਾ, ਉਸ ਦੇ ਖਿਲਾਫ ਤਾਂ ਕਾਰਵਾਈ ਹੋਵੇਗੀ ਹੋਵੇਗੀ, ਲੇਕਿਨ ਉਹਦੇ ਨਾਲ ਦੀ ਨਾਲ ਜਿਹੜੀ ਕਮੇਟੀ ਪ੍ਰੋਗਰਾਮ ਕਰਾਏ ਕਰਵਾਏਗੀ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਔਰ ਉੱਥੇ ਇੱਕ ਮਤ ਹੋ ਕੇ ਇਹ ਕਿਹਾ ਗਿਆ ਕਿ ਦੇਖੋ, ਇਹਨਾਂ ਨੇ ਜਾਤ ਪਾਤ ਪਹਿਲਾਂ ਕੀਤੀ, ਜਾਤ ਪਾਤ ਕੀਤੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਔਰ ਕੀਰਤਨ ਕਰਦਿਆਂ ਆਸਟਰੀਆ ਦੀ ਰਾਜਧਾਨੀ ਬਿਆਨਾ ਵਿੱਚ ਸੰਤ ਮਹਾਂਪੁਰਸ਼ਾਂ ਦੇ ਉੱਤੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਸੰਤ ਰਾਮਾਨੰਦ ਮਹਾਰਾਜ ਜੀ ਸ਼ਹੀਦ ਹੋਏ। ਔਰ ਉਸ ਸਮੇਂ ਵੀ ਜੇਕਰ ਰੋਸ ਪ੍ਰਗਟ ਹੋਇਆ ਤਾਂ ਕਿਸੇ ਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀਆਂ ਸੰਸਥਾਵਾਂ ਨੇ ਕਿਸੇ ਨੇ ਵੀ ਉਸ ਘਿਨਾਉਣੀ ਹਰਕਤ ਦਾ ਵਿਰੋਧ ਨਹੀਂ ਕੀਤਾ।
ਵੀ ਇਹ ਜੋ ਹੋਇਆ ਬਹੁਤ ਮਾੜਾ ਹੋਇਆ। ਔਰ ਰੋਸ਼ ਵਜੋਂ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਨੇ ਰੋਸ਼ ਵਜੋਂ ਜਿੰਨੀ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਹਰ ਹੈ, ਆਲੇ ਦੁਆਲੇ ਖਿਲਰੀ ਪਈ ਸੀ, ਉਹ ਇਕੱਤਰਿਤ ਕੀਤੀ। ਇਕੱਤਰਿਤ ਕਰਕੇ ਉਹਦਾ ਵੱਖਰਾ ਗ੍ਰੰਥ ਤਿਆਰ ਹੋ ਗਿਆ। ਔਰ ਸਮਾਂ ਰਹਿੰਦਿਆਂ ਜੇਕਰ ਇਸ ਚੀਜ਼ ਨੂੰ ਰੋਕ ਲਿਆ ਜਾਂਦਾ ਤਾਂ ਸ਼ਾਇਦ ਰਵਿਦਾਸੀਆ ਧਰਮ ਹੋਂਦ ਵਿੱਚ ਨਾ ਨਾ ਆਉਂਦਾ, ਅੰਮ੍ਰਿਤ ਬਾਣੀ ਗ੍ਰੰਥ ਹੋਂਦ ਵਿੱਚ ਨਾ ਆਉਂਦੀ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਨੇ ਆਪਣਾ ਵੱਖਰਾ ਧਰਮ ਬਣਾ ਲਿਆ, ਰਵਿਦਾਸੀਆ ਧਰਮ ਬਣ ਗਿਆ, ਵੱਖਰਾ ਗ੍ਰੰਥ ਬਣ ਗਿਆ, ਸਤਿਗੁਰੂ ਰਵਿਦਾਸ ਅੰਮ੍ਰਿਤ ਬਾਣੀ ਗ੍ਰੰਥ ਬਣ ਗਿਆ, ਔਰ ਵੱਖਰਾ ਜੈਕਾਰਾ ਬਣਾ ਲਿਆ, ਜੈ ਗੁਰਦੇਵ ਧੰਨ ਗੁਰਦੇਵ ਦਾ, ਔਰ ਵੱਖਰਾ ਮੱਕਾ ਆਪਣਾ ਬਣਾ ਲਿਆ। ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਕਾਂਸ਼ੀ ਬਨਾਰਸ ਦੀ ਧਰਤੀ ਜੋ ਬਣਿਆ ਉਹ ਵੱਖਰਾ ਬਣ ਗਿਆ। ਲੇਕਿਨ ਮੈਂ ਇੱਕ ਗੱਲ ਇੱਥੇ ਕਹਿਣੀ ਜ਼ਰੂਰ ਚਾਹੁੰਦਾ ਕਿ ਐਗਜ਼ਾਮਪਲ ਦਿੰਦਾ ਕਿ ਜਿੰਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਹੈ ਦੁਨੀਆ ਦੇ ਅੰਦਰ, ਕਿਸੇ ਵੀ ਕੰਟਰੀ ਦੇ ਵਿੱਚ ਜਿੱਥੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਹੈਗੇ ਆ, ਉਹਨਾਂ ਗੁਰੂ ਘਰਾਂ ਦੇ ਅੰਦਰ ਤੁਹਾਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵੀ ਸਰੂਪ ਮਿਲੇਗਾ, ਉਹਨਾਂ ਗੁਰੂ ਘਰਾਂ ਦੇ ਅੰਦਰ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਸਰੂਪ ਮਿਲੇਗਾ। ਲੇਕਿਨ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਦੁਨੀਆ ਦੇ ਕਿਸੇ ਵੀ ਗੁਰੂ ਘਰ ਦੇ ਵਿੱਚ ਤੁਹਾਨੂੰ ਜਿਹੜਾ ਸਿੱਖ ਧਰਮ ਨਾਲ ਸੰਬੰਧਿਤ ਹੋਵੇਗਾ, ਚਾਹੇ ਉਹ ਗੁਰਦੁਆਰਾ ਸਿੰਘ ਸਭਾ ਹੈ, ਚਾਹੇ ਉਹ ਗੁਰਦੁਆਰਾ ਨਾਨਕ ਪਾਤਸ਼ਾਹੀ ਹੋਵੇ, ਚਾਹੇ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਹੋਵੇ, ਚਾਹੇ ਗੁਰਦੁਆਰਾ ਨੌਵੀਂ ਪਾਤਸ਼ਾਹੀ, ਦਸਵੀਂ ਪਾਤਸ਼ਾਹੀ ਜਾਂ ਪਹਿਲੀ ਪਾਤਸ਼ਾਹੀ, ਤੀਜੀ ਪਾਤਸ਼ਾਹੀ, ਚੌਥੀ ਪਾਤਸ਼ਾਹੀ, ਕਿਸੇ ਵੀ ਸਿੱਖ ਸਾਹਿਬਾਨ ਗੁਰੂ ਸਾਹਿਬਾਨਾਂ ਦਾ ਗੁਰੂ ਘਰ ਹੋਵੇਗਾ, ਤੁਹਾਨੂੰ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਲੱਗਾ ਹੋਇਆ ਨਹੀਂ ਦਿਖਾਈ ਦੇਵੇਗਾ। ਇਹ ਜਾਤ ਪਾਤ ਨਹੀਂ ਤੇ ਹੋਰ ਕੀ ਆ? ਔਰ ਇੱਕ ਪਿੰਡ ਦੇ ਵਿੱਚ ਜੇਕਰ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਹੈ, ਉੱਥੇ ਕਿਸੇ ਨੂੰ ਪ੍ਰੋਗਰਾਮ ਦੀ ਜ਼ਰੂਰ ਪ੍ਰੋਗਰਾਮ ਕਰਨਾ ਹੈ ਤਾਂ ਕਿਸੇ ਰਵਿਦਾਸੀਆ ਭਾਈਚਾਰੇ ਨੇ ਗੁਰੂ ਘਰ 'ਚ ਪ੍ਰੋਗਰਾਮ ਕਰਨਾ ਜਾਂ ਆਪਣੇ ਘਰ ਵਿੱਚ ਕਰਨਾ, ਉਸ ਨੂੰ ਗੁਰੂ ਗ੍ਰੰਥ ਸਾਹਿਬ ਦੀ ਜ਼ਰੂਰਤ ਹੈ, ਤਾਂ ਉਸ ਗੁਰੂ ਘਰ ਦੇ ਅੰਦਰ ਉਸ ਦਿਨ ਹੋਰ ਕਿਸੇ ਦਾ ਪ੍ਰੋਗਰਾਮ ਹੈ ਤਾਂ ਗੁਰੂ ਗ੍ਰੰਥ ਸਾਹਿਬ ਹੋਰ ਨਹੀਂ ਹੈ, ਤਾਂ ਉਹ ਜਾਏਗਾ ਸਿੰਘ ਸਭਾ ਗੁਰਦੁਆਰੇ ਜਾਏਗਾ, ਸਿੱਖਾਂ ਦੇ ਗੁਰੂ ਘਰ ਜਾਏਗਾ, ਉੱਥੋਂ ਗੁਰੂ ਗ੍ਰੰਥ ਸਾਹਿਬ ਲੈ ਕੇ ਆਏਗਾ ਔਰ ਆਪਣੇ ਘਰ ਪ੍ਰੋਗਰਾਮ ਕਰੇਗਾ। ਔਰ ਲੇਕਿਨ ਜੇਕਰ ਕਿਸੇ ਸਿੱਖ ਭਾਈਚਾਰੇ ਨੇ ਆਪਣਾ ਆਪਣੇ ਘਰ ਪ੍ਰੋਗਰਾਮ ਕਰਨਾ ਹੋਵੇ, ਬੇਸ਼ੱਕ ਉਹ ਰਵਿਦਾਸੀਆ ਭਾਈਚਾਰੇ ਦੇ ਘਰਾਂ ਵਿੱਚ ਰਹਿੰਦਾ ਹੋਵੇ, ਗੁਰੂ ਰਵਿਦਾਸ ਮਹਾਰਾਜ ਗੁਰੂ ਘਰ ਦੇ ਨਾਲ ਰਹਿੰਦਾ ਹੋਵੇ ਭਾਵੇਂ, ਲੇਕਿਨ ਉਹ ਗੁਰੂ ਗ੍ਰੰਥ ਸਾਹਿਬ ਉੱਥੋਂ ਨਹੀਂ ਲਏਗਾ। ਉਹ ਜਿਹੜਾ ਪਿੰਡ ਦੇ ਵਿੱਚ ਹੋਰ ਜ਼ਿਮੀਂਦਾਰਾਂ ਦਾ ਗੁਰੂ ਘਰ ਹੋਏਗਾ, ਉਹ ਉੱਥੋਂ ਗੁਰੂ ਗ੍ਰੰਥ ਸਾਹਿਬ ਲੈ ਕੇ ਆਏ ਆਏਗਾ, ਆਪਣੇ ਘਰ ਪ੍ਰੋਗਰਾਮ ਕਰੇਗਾ। ਇਹ ਜਾਤ ਪਾਤ ਨਹੀਂ ਤੇ ਹੋਰ ਕੀ ਆ? ਕੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਵਿੱਚ ਪਿਆ ਹੋਇਆ ਗੁਰੂ ਗ੍ਰੰਥ ਸਾਹਿਬ ਔਰ ਸਿੱਖ ਧਰਮ ਦੇ ਗੁਰੂ ਗ੍ਰੰਥ ਗੁਰੂ ਘਰ ਦੇ ਵਿੱਚ ਪਿਆ ਹੋਇਆ ਗੁਰੂ ਗ੍ਰੰਥ ਸਾਹਿਬ, ਦੋਨਾਂ ਵਿੱਚ ਕੋਈ ਫਰਕ ਹੈ? ਕੋਈ ਫਰਕ ਤਾਂ ਹੈ ਨਹੀਂ। ਗ੍ਰੰਥ ਸਾਹਿਬ ਇੱਕ ਹੈ। ਜੇ ਇੱਕ ਹੈ ਤਾਂ ਫਿਰ ਉਹ ਇਹੋ ਜਿਹੀ ਮਾਨਸਿਕਤਾ ਜਿਹੜੀ ਉਹ ਕਿਉਂ ਨਹੀਂ ਬਦਲਦੀ ਉਹਨਾਂ ਦੀ, ਕਿਉਂ ਨਹੀਂ ਚੇਂਜ ਹੁੰਦੀ? ਜੇ ਉਹਨਾਂ ਨੇ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ, ਨਾਨਕਸ਼ਾਹੀ ਕੈਲੰਡਰ ਦੇ ਵਿੱਚ ਜਿੰਨੀਆਂ ਵੀ ਛੁੱਟੀਆਂ ਆਉਂਦੀਆਂ ਉਹਨੀ ਦਸਾਂ ਗੁਰੂਆਂ ਦੀਆਂ ਛੁੱਟੀਆਂ ਲਿਖ ਕੇ ਗਾਂਹ ਲਿਖਤਾ ਅਤੇ ਹੋਰ ਕੀ ਬਾਕੀ ਮਹਾਂਪੁਰਸ਼ਾਂ ਦੇ ਜਿਨ੍ਹਾਂ ਦੀ ਬਾਣੀਆਂ ਉਹਨਾਂ ਦਾ ਨਾਮ ਨਹੀਂ ਲਿਖਿਆ ਜਾ ਸਕਦਾ ਸੀ? ਔਰ ਜਦੋਂ ਅਰਦਾਸ ਕਰਦੇ ਆ ਸਵੇਰੇ ਸ਼ਾਮ ਆਪਾਂ ਅਕਾਲ ਤਖਤ ਤੋਂ ਅਰਦਾਸ ਸਰਵਣ ਕਰਦੇ ਆ, ਪਹਿਲਾਂ ਦਸ ਪੰਦਰਾਂ ਸਾਲ ਪਹਿਲਾਂ ਅਰਦਾਸ ਵਿੱਚ ਆਇਆ ਕਰਦਾ ਸੀ ਕਿ ਜਿਹਨੀ ਪੁੱਠੀਆਂ ਖਲਾਂ ਲਹਾਈਆਂ ਤਾਂ ਨਾਰਿਆਂ ਨੇ ਚਰਾਏ, ਕਿਉਂਕਿ ਭਾਈ ਜੈ ਸਿੰਘ ਖਲਕੜ ਚਮਾਰ ਸੀ ਜਿਹਨੇ ਪੁੱਠੀਆਂ ਖਲਾਂ ਲਹਾਈਆਂ। ਅੱਜ ਉਹ ਵੀ ਅਰਦਾਸ ਵਿੱਚੋਂ ਕੱਟ ਦਿੱਤਾ ਗਿਆ, ਪੁੱਠੀਆਂ ਖਲਾਂ ਲਹਾਈਆਂ ਕਹਿੰਦੇ ਹੀ ਨਹੀਂ। ਤੇ ਦਸਾਂ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ, ਕਹਿੰਦੇ ਆਪਾਂ, ਸਵੇਰੇ ਸ਼ਾਮ ਅਰਦਾਸ ਕਰਦੇ ਹਾਂ ਕਹਿੰਦੇ ਆ, ਲੇਕਿਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇਕਰ ਆਪਾਂ ਉਹਨਾਂ ਦੇ ਹਿਸਾਬ ਨਾਲ ਮੰਨੀਏ ਤਾਂ ਦਸਾਂ ਗੁਰੂਆਂ ਦੀ ਬਾਣੀ ਹੈ ਨਹੀਂ ਗੁਰੂ ਗ੍ਰੰਥ ਸਾਹਿਬ ਵਿੱਚ, ਛੇਆਂ ਦੀ ਬਾਣੀ ਆ। ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਉਹਨਾਂ ਗੁਰੂਆਂ ਨੂੰ ਗੁਰੂ ਨਹੀਂ ਲਿਖਿਆ। ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ, ਮਹੱਲਾ ਨੌਵਾਂ ਲਿਖਿਆ ਹੋਇਆ। ਤਾਂ ਆਪਾਂ ਕਹਿੰਦੇ ਹਾਂ ਪਹਿਲੀ ਪਾਤਸ਼ਾਹੀ ਸਤਿਕਾਰ ਦਿੰਦੇ ਹਾਂ, ਲੇਕਿਨ ਜੇਕਰ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਆਧਾਰ 'ਤੇ ਮੰਨਣਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਆਧਾਰ 'ਤੇ ਫਿਰ ਮਹੱਲਾ ਪਹਿਲਾ ਕਹਿਣਾ ਚਾਹੀਦਾ, ਮਹੱਲਾ ਦੂਜਾ ਕਹਿਣਾ ਚਾਹੀਦਾ, ਨਾ ਕਿ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਸਤਿਗੁਰੂ ਅੰਗਦ ਦੇਵ ਜੀ ਮਹਾਰਾਜ, ਇੱਦਾਂ ਨਹੀਂ ਕਹਿਣਾ ਚਾਹੀਦਾ ਫਿਰ। ਪਰ ਲੇਕਿਨ ਨਹੀਂ, ਸਾਡੇ ਗੁਰੂ ਆ, ਸਾਡੇ ਰਹਿਬਰ ਆ, ਉਹ ਸਾਡੇ ਸਤਿਕਾਰਯੋਗ ਹੈ, ਅਸੀਂ ਉਹਨਾਂ ਦਾ ਪੂਰਨ ਸਤਿਕਾਰ ਕਰਦੇ ਹਾਂ ਔਰ ਸਤਿਕਾਰ ਕਰਦੇ ਹਾਂ। ਅਸੀਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਕਵਾਂਗੇ, ਸਤਿਗੁਰੂ ਅੰਗਦ ਦੇਵ ਜੀ ਕਵਾਂਗੇ, ਸਤਿਗੁਰੂ ਗੋਬਿੰਦ ਸਿੰਘ ਜੀ ਕਵਾਂਗੇ, ਸਤਿਗੁਰੂ ਤੇਗ ਬਹਾਦਰ ਜੀ ਕਵਾਂਗੇ, ਕਿਉਂਕਿ ਉਹਨਾਂ ਨੇ ਜਾਤ ਪਾਤ ਖਤਮ ਕੀਤੀ ਹੈ, ਉਹਨਾਂ ਨੇ ਜਾਤ ਖਾ ਜਾਤ ਪਾਤ ਦੇ ਖਿਲਾਫ ਸੰਘਰਸ਼ ਕੀਤਾ ਔਰ ਸਮੁੱਚੀ ਮਾਨਵਤਾ ਨੂੰ ਇੱਕ ਮਾਲਾ ਵਿੱਚ ਪਰੋਣ ਦੇ ਲਈ ਉਹਨਾਂ ਨੇ ਬਹੁਤ ਵੱਡੇ ਸੰਦੇਸ਼ ਦਿੱਤੇ ਆ, ਸੰਦੇਸ਼ ਦਿੱਤੇ ਆ। ਇਸ ਕਰਕੇ ਸਾਰਿਆਂ ਨੂੰ ਇੱਕ ਮਾਲਾ ਵਿੱਚ ਪਰੋਣ ਦੇ ਲਈ ਤਾਂ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ ਸੀ ਵੀ ਉਸ ਵੇਲੇ ਮਨੂ ਸਿਮਰਤੀ ਲਾਗੂ ਸੀ, ਹਿੰਦੂਵਾਦ ਸਾਡੇ 'ਤੇ ਹਾਵੀ ਸੀ, ਉਹ ਹਿੰਦੂਵਾਦ ਚੋਂ ਕੱਢਣ ਦੇ ਲਈ, ਜਾਤ ਪਾਤ ਚੋਂ ਕੱਢਣ ਦੇ ਲਈ, ਮਨੂ ਸਿਮਰਤੀ ਦੂਰ ਜਾਣ ਲਈ ਗੁਰੂਆਂ ਨੇ ਸੰਘਰਸ਼ ਕੀਤਾ ਸੀ। ਲੇਕਿਨ ਅੱਜ ਦੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਾ ਓਟ ਆਸਰਾ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਦੇ ਆਧਾਰ ਦੇ ਉੱਤੇ ਅੱਜ ਸਾਡੇ ਨਾਲੋਂ ਜਾਤ ਪਾਤ ਕਰ ਰਿਹਾ, ਜੋ ਇਹ ਨਹੀਂ ਹੋਣੀ ਚਾਹੀਦੀ। ਆਪਾਂ ਇਸ ਚੀਜ਼ ਦਾ ਕੱਟੜਤਾ ਨਾਲ ਵਿਰੋਧ ਕਰਦੇ ਹਾਂ ਔਰ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਹਮੇਸ਼ਾ ਹੀ ਸਤਿਗੁਰੂ ਸੀ, ਸਤਿਗੁਰੂ ਹੈ ਔਰ ਸਤਿਗੁਰੂ ਜੀ ਹੀ ਕਹਾਂਗੇ ਔਰ ਸਤਿਗੁਰੂ ਜੀ ਹੀ ਕਹਾਵਾਂਗੇ। ਰਹੀ ਗੱਲ ਅਕਾਲ ਤਖਤ ਹੁਕਮਨਾਮੇ ਦੀ, ਉਹ ਹੁਕਮਨਾਮਾ ਜਿਨ੍ਹਾਂ ਲਈ ਜਾਰੀ ਕੀਤਾ ਗਿਆ ਉਹਨਾਂ ਨੂੰ ਮੁਬਾਰਕ ਹੈ। ਆਪਾਂ ਇਹ ਕਹਿੰਦੇ ਹਾਂ ਕਿ ਤੁਸੀਂ ਹੁਕਮਨਾਮਾ ਜਾਰੀ ਕੀਤਾ ਹੈ, ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਹੁਕਮਨਾਮਾ ਜਿਹੜਾ ਆ ਉਹ ਲਾਗੂ ਕੀਤਾ ਜਾਣਾ ਚਾਹੀਦਾ ਔਰ ਸਖਤੀ ਨਾਲ ਲਾਗੂ ਕੀਤਾ ਜਾਣਾ ਚਾਹੀਦਾ। ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਮਰਿਆਦਾ ਉਹ ਮਰਿਆਦਾ ਉੱਥੇ ਸਖਤੀ ਨਾਲ ਲਾਗੂ ਹੋਣੀ ਚਾਹੀਦੀ ਆ। ਜੇ ਅਕਾਲ ਤਖਤ ਦੇ ਉੱਤੇ ਖੰਡਾ ਸਾਹਿਬ ਚੜ੍ਹਿਆ ਹੋਇਆ ਤਾਂ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਉੱਥੇ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਜਿਹੜਾ ਹੈਗਾ ਤੇ ਖੰਡਾ ਸਾਹਿਬ ਦਾ ਨਿਸ਼ਾਨ ਸਾਹਿਬ ਵੀ ਉੱਥੇ ਝੁੱਲਣਾ ਚਾਹੀਦਾ ਔਰ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਜਿਹੜੀ ਆ ਉਹ ਉੱਥੇ ਲਾਗੂ ਹੋਣੀ ਚਾਹੀਦੀ ਆ। ਔਰ ਇਸ ਕਰਕੇ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਵੀ ਗੱਲ ਕਵਾਂਗੇ ਵੀ ਜਿੰਨੇ ਵੀ ਜਿੰਨੇ ਵੀ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੈ ਉੱਥੇ ਜਿਹੜੀ ਆਪਣੀ ਮਰਿਆਦਾ ਆ ਉਹ ਲਾਗੂ ਕਰੋ। ਅਸੀਂ ਪੂਰਨ ਸਹਿਯੋਗ ਔਰ ਪੂਰਨ ਮਰਿਆਦਾ ਲਾਗੂ ਕਰਨ ਦੇ ਵਿੱਚ ਆਪਾਂ ਹਾਮੀ ਭਰਦੇ ਹਾਂ ਔਰ ਅਸੀਂ ਸਹਿਯੋਗੀ ਹਾਂ ਕਿ ਉਹ ਮਰਿਆਦਾ ਲਾਗੂ ਹੋਣੀ ਚਾਹੀਦੀ ਆ ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਔਰ ਤਾਂ ਕਿ ਜਿੰਨੀਆਂ ਵੀ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਗੁਰੂ ਗ੍ਰੰਥ ਸਾਹਿਬ ਦੇ ਨਾਲ, ਕਿਉਂਕਿ ਜਿੱਥੇ ਜਿੱਥੇ ਉਹ ਮਰਿਆਦਾਵਾਂ ਲਾਗੂ ਹੋਣਗੀਆਂ ਔਰ ਉੱਥੇ ਮਰਿਆਦਾ ਜਿਹੜੀ ਜਿੰਨੀ ਬੇਅਦਬੀ ਦੀ ਜਿਹੜੀ ਘਟਨਾ ਉਹ ਘੱਟ ਹੋਣ ਦੀ ਕੋਸ਼ਿਸ਼ ਹੋਵੇਗੀ।
ਹਾਂਜੀ ਡਾਕਟਰ ਸਾਹਿਬ, ਜੋ ਮੀਟਿੰਗ ਹੋਈ ਆ, ਹੁਣ ਤੁਸੀਂ ਇਹ ਤੋਂ ਬਾਅਦ ਕਿਹੜੀ ਕਾਰਵਾਈ ਕਰੋਗੇ ਜਾਣੀ?
ਦੇਖੋ ਜੀ, ਪਹਿਲੀ ਗੱਲ ਤਾਂ ਹੈ ਕਿ ਸਾਡੇ ਸੰਤ ਸਮਾਜ ਨੇ ਸਾਰਿਆਂ ਨੇ ਇਕਜੁੱਟ ਹੋ ਕੇ ਇਹ ਫੈਸਲਾ ਲਿਆ ਕਿ ਰਵਿਦਾਸੀਆ ਸਮਾਜ ਨੂੰ ਜਿਹੜਾ ਵੀ ਹੁਕਮਨਾਮਾ ਅਕਾਲ ਤਖਤ, ਸਾਡਾ ਜਿਹੜਾ ਅਕਾਲ ਤਖਤ ਹੈ, ਸਾਡਾ ਅਕਾਲ ਤਖਤ ਕਾਂਸ਼ੀ ਬਨਾਰਸ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਹੈ ਔਰ ਸਾਨੂੰ ਜਿਹੜਾ ਵੀ ਹੁਕਮਨਾਮਾ ਕਾਂਸ਼ੀ ਦੀ ਧਰਤੀ ਤੋਂ ਆਵੇਗਾ ਅਸੀਂ ਉਸ ਨੂੰ ਮੰਨਣ ਦੇ ਪਾਬੰਦ ਹੋਵਾਂਗੇ।
ਔਰ ਇਨ ਬਿਨ ਉਸ ਨੂੰ ਲਾਗੂ ਕਰਾਵਾਂਗੇ, ਜਿਹੜਾ ਵੀ ਹੁਕਮਨਾਮਾ ਕਾਂਸ਼ੀ ਦੀ ਧਰਤੀ ਤੋਂ ਆਇਆ। ਔਰ ਜੇਕਰ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆਂ ਦਾ ਹੁਕਮਨਾਮਾ ਅਕਾਲ ਤਖਤ ਤੋਂ ਆਉਂਦਾ ਤੇ ਉਹ ਹੁਕਮਨਾਮਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ, ਚਾਹੇ ਕੋਈ ਡੇਰਾ, ਚਾਹੇ ਕੋਈ ਗੁਰੂ ਘਰ ਹੈ, ਚਾਹੇ ਕੋਈ ਵੀ ਧਾਰਮਿਕ ਸਥਾਨ ਹੈ, ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਹਨਾਂ ਨੂੰ ਮੰਨਣਾ ਉਸ ਹੁਕਮਨਾਮੇ ਨੂੰ ਚਾਹੀਦਾ, ਪਾਬੰਦ ਹੋਣੇ ਚਾਹੀਦੇ ਉਸ ਹੁਕਮਨਾਮੇ ਦੇ। ਔਰ ਸਾਡੀ ਸਾਡੇ ਗੁਰੂ ਘਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਸਾਨੂੰ ਕਾਸ਼ੀ ਦੀ ਧਰਤੀ ਹੁਕਮਨਾਮਾ ਆਉਂਦਾ, ਅਸੀਂ ਉਸ ਨੂੰ ਮੰਨਣ ਦੇ ਪਾਬੰਦ ਹਾਂ। ਔਰ ਜਿੱਥੇ ਜਿੱਥੇ ਗੁਰੂ ਅੰਮ੍ਰਿਤ ਬਾਣੀ, ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਹੈ, ਉੱਥੇ ਉਹ ਹੁਕਮਨਾਮਾ ਕਿਸੇ ਵੀ ਹਾਲਤ ਵਿੱਚ ਨਹੀਂ ਲਾਗੂ ਹੁੰਦਾ ਔਰ ਨਾ ਹੀ ਲਾਗੂ ਹੋਵੇਗਾ, ਕਿਉਂਕਿ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੀ, ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਹੈ। ਬਾਕੀ ਰਹੀ ਗੱਲ ਇਸ ਹੁਕਮਨਾਮੇ ਦੀ, ਔਰ ਇਸ ਹੁਕਮਨਾਮੇ ਦੇ ਸਬੰਧ ਵਿੱਚ ਅਸੀਂ ਸ਼੍ਰੋਮਣੀ ਕਮੇਟੀ ਨਾਲ ਵੀ ਰਾਬਤਾ ਕਾਇਮ ਕੀਤਾ। ਅਸੀਂ ਉਸ ਨਾਲ ਬੈਠਾਂਗੇ ਵੀ, ਬੈਠ ਕੇ ਵਿਚਾਰ ਚਰਚਾ ਕਰਾਂਗੇ। ਜਿੰਨੇ ਸਿੱਖ ਧਰਮ ਦੇ ਫਿਲਾਸਫਰ ਹੈ, ਬੁੱਧੀਜੀਵੀ ਆ, ਔਰ ਜਿੰਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਫਾਲੋਅਰ ਆ, ਜਿਹੜੇ ਬੁੱਧੀਜੀਵੀ ਆ, ਉਹ ਬੈਠ ਕੇ ਇੱਕ ਤਰੀਕੇ ਨਾਲ ਬੈਠ ਕੇ ਗੱਲ ਕਰਨਗੇ। ਔਰ ਜਿੰਨੀ ਦੇਰ ਸ਼੍ਰੋਮਣੀ ਕਮੇਟੀ ਉਸ ਗੱਲਬਾਤ ਕਰਨ ਦੇ ਨੂੰ ਪਹਿਲ ਨਹੀਂ ਕਰਦੀ, ਓਨੀ ਦੇਰ ਤੱਕ ਸਮਾਜ ਨੂੰ ਅਸੀਂ ਅਵੇਅਰ ਕਰਾਂਗੇ, ਸਮਾਜ ਵਿੱਚ ਘਰ ਘਰ ਤੱਕ ਇਹ ਗੱਲ ਲੈ ਕੇ ਜਾਵਾਂਗੇ ਕਿ ਕਹਿੰਦੇ ਹੁੰਦੇ ਆ ਕਿ ਜਿਸ ਬਾਪ ਦੀ ਔਲਾਦ ਨਿਕੰਮੀ ਹੋਵੇ ਨਾ, ਉਸ ਬਾਪ ਦੀ ਸਾਰੀ ਦੁਨੀਆ ਦੁਤਕਾਰਦੀ ਆ ਔਰ ਉਸ ਬਾਪ ਨੂੰ ਸਾਰੀ ਦੁਨੀਆ ਮਾੜਾ ਕਹਿੰਦੀ ਆ। ਜਿਸ ਦਿਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਔਲਾਦ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਇੱਜ਼ਤ, ਮਾਣ, ਸਤਿਕਾਰ ਇਮਾਨਦਾਰੀ ਦੇ ਨਾਲ ਕਰਨ ਲੱਗ ਪਈ ਔਰ ਇਮਾਨਦਾਰੀ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦੇ ਵਿਚਾਰਾਂ ਨੂੰ ਆਪਣੇ ਜੀਵਨ ਅੰਦਰ ਧਾਰਨਾ ਸ਼ੁਰੂ ਕਰ ਦਿੱਤਾ, ਫਿਰ ਦੁਨੀਆ ਦੀ ਕੋਈ ਵੀ ਤਾਕਤ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਨਹੀਂ ਕਹੇਗੀ। ਦੁਨੀਆ ਦੀ ਕੋਈ ਵੀ ਸ- ਤਾਕਤ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰੇਗੀ ਔਰ ਸਮਾਜ ਨਾ ਹੀ ਉਸ ਚੀਜ਼ ਨੂੰ ਸਹਿਣ ਕਰੇਗਾ। ਸੋ ਇਸ ਕਰਕੇ ਅਸੀਂ ਸਾਰੇ ਹੀ ਪ੍ਰਚਾਰਕਾਂ ਨੂੰ, ਸਾਰੇ ਹੀ ਬੁੱਧੀਜੀਵੀਆਂ ਨੂੰ ਔਰ ਸਾਰੇ ਹੀ ਧਰਮ ਦੇ ਜਿੰਨੇ ਵੀ ਫਾਲੋਅਰ ਨੇ, ਉਹਨਾਂ ਸਾਰੇ ਧਰਮਾਂ ਨੂੰ ਅਸੀਂ ਕਹਿੰਦੇ ਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਕਹਿਣਾ ਸ਼ੁਰੂ ਕਰ ਦਿਓ, ਕਿਉਂਕਿ ਜਦੋਂ ਅਸੀਂ ਨਹੀਂ ਕਿਸੇ ਨਾਲ ਫਰਕ ਕਰਦੇ, ਅਸੀਂ ਨਹੀਂ ਕਿਸੇ ਨਾਲ ਜਾਤ ਪਾਤ ਕਰਦੇ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਤਾਂ ਫਿਰ ਸਾਰਿਆਂ ਦਾ ਵੀ ਫਰਜ਼ ਬਣਦਾ ਕਿ ਉਹ ਵੀ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਤਿਕਾਰ ਕਰਨ। ਔਰ ਇਹਦੇ ਨਾਲ ਕਰਨ ਦੇ ਨਾਲ, ਇੱਦਾਂ ਕਰਨ ਦੇ ਨਾਲ ਇੱਕ ਤਾਂ ਆਪਸੀ ਭਾਈਚਾਰਕ ਸਾਂਝ ਕਾਇਮ ਰਹੇਗੀ, ਦੂਸਰਾ ਦੋਨੋਂ ਸਮਾਜ ਰਲ ਕੇ ਚੱਲਣਗੇ ਔਰ ਰਲ ਕੇ ਚੱਲਣ ਦੇ ਨਾਲ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਾਲਾਤ ਖਰਾਬ ਨਹੀਂ ਹੋਣਗੇ ਔਰ ਇੱਕ ਦੂਜੇ ਦਾ ਮਾਣ ਸਤਿਕਾਰ ਵਧੂਗਾ। ਸੋ ਇੱਥੇ ਮੈਂ ਆਪਣੇ ਸਮਾਜ ਨੂੰ ਵੀ ਸੰਦੇਸ਼ ਦੇਣਾ ਚਾਹਾਂਗਾ ਕਿ ਆਓ ਆਪਾਂ ਰਲ ਮਿਲ ਕੇ ਸਾਰੇ ਹੰਭਲਾ ਮਾਰੀਏ ਔਰ ਜਿੰਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਨੇ, ਉਹਨਾਂ ਗੁਰੂ ਘਰਾਂ ਵਿੱਚ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਕਰੀਏ ਔਰ ਗੁਰੂ ਘਰਾਂ ਦੇ ਉੱਤੇ ਹਰ ਦੇ ਨਿਸ਼ਾਨ ਸਾਹਿਬ ਝੁਲਾਈਏ ਔਰ ਕਾਂਸ਼ੀ ਮੰਦਰ ਦਾ ਹੁਕਮਨਾਮਾ ਮੰਨੀਏ। ਔਰ ਇਹੀ ਹੀ ਮੈਂ ਸਮਾਜ ਨੂੰ ਸੰਦੇਸ਼ ਦੇਣਾ ਚਾਹਾਂਗਾ, ਜਿਸ ਸੰਘਰਸ਼ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੇ ਇੱਕ ਸੌ ਇਕਵੰਜਾ ਸਾਲ ਲੜਿਆ ਆਜ਼ਾਦੀ ਪ੍ਰਾਪਤ ਕਰਨ ਵਾਸਤੇ, ਉਹ ਆਜ਼ਾਦੀ ਸਾਨੂੰ ਸੰਤ ਰਾਮਾਨੰਦ ਮਹਾਰਾਜ ਜੀ ਆਪਣੇ ਸਰੀਰ ਦੇ ਖੂਨ ਦਾ ਕਤਰਾ ਕਤਰਾ ਬਹਾ ਕੇ ਸਾਨੂੰ ਅੱਜ ਦੇ ਗਏ ਆ। ਸੋ ਆਓ ਆਪਾਂ ਰਲ ਕੇ ਉਸ ਆਜ਼ਾਦੀ ਦਾ ਨਿੱਘ ਮਾਣਨ ਦੇ ਲਈ ਆਪਾਂ ਇਕਜੁੱਟ ਹੋਈਏ ਔਰ ਰਵਿਦਾਸੀਆ ਧਰਮ ਦਾ ਝੰਡਾ ਬੁਲੰਦ ਕਰੀਏ ਔਰ ਕਾਂਸ਼ੀ ਬਨਾਰਸ ਦੀ ਧਰਤੀ ਦੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਨਾਲ ਜੁੜ ਕੇ ਜਨ ਜਨ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਦਾ ਪ੍ਰਚਾਰ ਤੇ ਪ੍ਰਸਾਰ ਕਰੀਏ ਔਰ ਆਪਣੇ ਸਮਾਜ ਨੂੰ ਨਸ਼ਿਆਂ ਤੋਂ ਰਹਿਤ ਕਰੀਏ। ਤਾਂਹੀਓ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਸੱਚੀ ਔਲਾਦ ਕਹਿਲਾ ਸਕਦੇ ਹਾਂ। ਜੈ ਗੁਰਦੇਵ, ਧੰਨ ਗੁਰੂਦੇਵ ਜੀ।
ਅਸੀਂ ਗੱਲਬਾਤ ਕੀਤੀ ਜੀ ਡਾਕਟਰ Satish Suman ਜੀ ਨਾਲ। ਅਸੀਂ ਇਹਨਾਂ ਤੋਂ ਜਾਣਕਾਰੀ ਲਈ ਕਿ ਜੋ ਵੀ ਮੀਟਿੰਗ ਹੋਈ, ਅਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ।